ਦੇਖੋ, 1 ਮਿੰਟ ਦੀ ਕਾਹਲੀ ਕਰਕੇ ਕੀ ਦਾ ਕੀ ਹੋ ਗਿਆ। ਇਹ ਨਿੱਕੀ ਜਿਹੀ ਗਲਤੀ ਕਰਕੇ ਵਾਪਰ ਗਿਆ ਭਾਣਾ। ਪੂਰੀ ਵੀਡੀਓ ਦੇਖ, ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖੋ ਕਿਵੇਂ ਇਹ ਰਕਸ਼ੇ ਵਾਲਾ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਬੈਟਰੀ ਵਾਲਾ ਰਕਸ਼ਾ, ਜਿਹਨੂੰ ਆਪਾਂ ਈ ਰਿਕਸ਼ਾ ਵੀ ਕਹਿ ਦਿੰਦੇ ਹਾਂ, ਦੇਖੋ ਕਿਵੇਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਇਸ ਦਾ ਜ਼ੋਰ ਨਹੀਂ ਬਣ ਪਾ ਰਿਹਾ। ਅੱਜ ਕੱਲ੍ਹ ਜੋ ਇਹ ਮਸ਼ੀਨਾਂ, ਇਹਨਾਂ ਵਿੱਚ ਜ਼ੋਰ ਤਾਂ ਹੁੰਦਾ ਨਹੀਂ, ਇੰਨੇ ਇੰਨੇ ਲੋਕ ਬਿਠਾ ਲੈਂਦੇ ਨੇ, ਉੱਤੋਂ ਇੰਨੀ ਕਾਹਲ ਕਰਦੇ ਨੇ, ਫਿਰ ਭਾਣਾ ਤਾਂ ਵਾਪਰਨਾ ਹੀ ਹੈ। ਦੇਖੋ ਕਿਵੇਂ ਇਹ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਲੀਹਾਂ ਤੋਂ ਅੱਗੇ ਵੱਧ ਨਹੀਂ ਪਾ ਰਿਹਾ। ਪੂਰੀ ਵੀਡੀਓ ਦੇਖ, ਤੁਸੀਂ ਵੀ ਰਹਿ ਜਾਓਗੇ ਹੈਰਾਨ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਅੱਗੇ ਸਾਂਝੀ ਜ਼ਰੂਰ ਕਰ ਦੇਣਾ, ਤਾਂ ਕਿ ਕੋਈ ਵੀ ਅਜਿਹੀ ਗਲਤੀ ਮੁੜ ਨਾ ਦੁਹਰਾਏ। ਇਹ 2 ਮਿੰਟਾਂ ਦੀ ਗੱਲ ਹੁੰਦੀ ਹੈ, ਲੇਕਿਨ ਆਪਾਂ ਕਾਹਲ ਕਰ ਜਾਂਦੇ ਹਾਂ ਅਤੇ ਪੈਸੇ ਦੇ ਚੱਕਰਾਂ ਵਿੱਚ ਇਹੋ ਜਿਹੇ ਰਿਕਸ਼ੇ ਵਾਲੇ ਕਿੰਨੇ ਹੀ ਲੋਕਾਂ ਨੂੰ ਹੋਰ ਬਿਠਾ ਲੈਂਦੇ ਹਨ, ਜਿਸ ਨਾਲ ਇਹ ਗੱਲਾਂ ਹੋ ਜਾਂਦੀਆਂ ਹਨ। ਦੇਖੋ ਕਿਵੇਂ ਇਹ ਰਿਕਸ਼ੇ ਵਾਲਾ ਫਸਿਆ ਹੋਇਆ ਹੈ, ਇਸ ਨੂੰ ਪੂਰੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਨਿਕਲ ਨਹੀਂ ਪਾ ਰਿਹਾ। ਜੇਕਰ ਉੱਤੋਂ ਗੱਡੀ ਆ ਜਾਵੇ ਤਾਂ ਇਸ ਦਾ ਕੀ ਬਣੇ? ਪੂਰੀ ਵੀਡੀਓ ਦੇਖੋ ਕਿਵੇਂ ਇਹ ਪੂਰਾ ਜ਼ੋਰ ਲਗਾ ਰਿਹਾ ਹੈ। ਇਸ ਦੇ ਨਾਲ ਆਸ-ਪਾਸ ਵਾਲੇ ਵੀ ਇਸ ਦਾ ਸਾਥ ਦੇ ਰਹੇ ਹਨ ਅਤੇ ਇਸ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਰਿਕਸ਼ਾ ਨਿਕਲ ਨਹੀਂ ਪਾ ਰਿਹਾ। ਉਧਰੋਂ ਦੇਖੋ ਗੱਡੀ ਦੀ ਲੀਹ ਹੈ, ਪੂਰਾ ਪੂਰਾ ਡਰ ਹੈ ਕਿਤੇ ਗੱਡੀ ਨਾ ਆ ਜਾਵੇ। ਦੇਖੋ ਕੀ ਇਹ ਸੱਚ ਹੋ ਗਿਆ, ਕਿਵੇਂ ਉਸ ਦਾ ਡਰ ਜੋ ਹੈ ਉਹ ਸੱਚ ਹੋ ਗਿਆ ਕਿ ਉਹ ਗੱਡੀ ਦੀ ਲਾਈਨ ਦੇ ਉੱਪਰ ਫਸ ਗਿਆ। ਦੇਖੋ ਵੀਡੀਓ ਕਿਵੇਂ ਸਾਰੇ ਜਣੇ ਜ਼ੋਰ ਲਗਾ ਰਹੇ ਹਨ, ਲੇਕਿਨ ਫਿਰ ਵੀ ਨਹੀਂ ਬਣ ਪਾ ਰਹੀ ਗੱਲ। ਇਹ 2 ਮਿੰਟ ਦੀ ਕਾਹਲ ਹੁੰਦੀ ਹੈ ਕਿ ਉਹ ਪਹਿਲਾਂ ਸਵਾਰੀਆਂ ਕੁਝ ਉਤਾਰ ਸਕਦਾ ਸੀ, ਕਿਉਂਕਿ ਇਹਨਾਂ ਈ ਰਿਕਸ਼ਾ ਵਿੱਚ ਜ਼ੋਰ ਨਹੀਂ ਹੁੰਦਾ, ਇਹ ਇੱਕਦਮ ਰੇਸ ਫੜਦੀਆਂ ਨੇ, ਤਾਂ ਕਰਕੇ ਇੱਥੇ ਫਸਣ ਤੋਂ ਬਾਅਦ, ਧੱਕਾ ਲਾਉਣ ਤੋਂ ਬਾਅਦ ਵੀ ਉਹਦੇ ਨਿੱਕੇ ਨਿੱਕੇ ਜੋ ਟਾਇਰ ਨੇ ਉੱਥੇ ਫਸ ਚੁੱਕੇ ਨੇ, ਹੁਣ ਅੱਗੇ ਨਹੀਂ ਜਾ ਰਿਹਾ।